ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਅਸੀਂ ਨਾ ਤਿੰਨ ਭੈਣਾਂ ਸੀਗੀਆਂ ਅਤੇ ਸਾਡੀ ਮੰਮੀ ਨਾ ਸਾਨੂੰ ਬਚਪਨ 'ਚ ਹੀ ਛੱਡ ਕੇ ਤੁਰ ਗਏ ਸੀਗੇ ਅਤੇ ਨਾ ਸਾਡੀ ਦਾਦੀ ਜੀ ਨੇ ਸਾਨੂੰ ਪਾਲਿਆ ਸੀਗਾ ਅਤੇ ਮੇਰੇ ਡੈਡੀ ਜੀ ਨਾ ਦਾਰੂ ਪੀਂਦੇ ਸੀਗੇ। ਉਹ ਨਾ ਸਾਨੂੰ ਰੋਜ਼ ਕੁੱਟ ਮਾਰਿਆ ਕਰਦੇ ਸੀਗੇ, ਬਹੁਤ ਅੱਤਿਆਚਾਰ ਕਰਦੇ ਸੀਗੇ ਅਤੇ ਨਾ ਅਸੀਂ ਨਾ ਬਹੁਤ ਔਖਾ ਟਾਈਮ ਕੱਢ ਕੱਢਿਆ ਸੀਗਾ ਉਸ ਟਾਈਮ। ਪਰ ਇੱਕ ਦਿਨ ਨਾ ਮੇਰੇ ਡੈਡੀ ਜੀ ਨੇ ਦੂਜਾ ਵਿਆਹ ਕਰਵਾ ਲਿਆ ਅਤੇ ਉਹ ਨਾ ਕਿਸੇ ਹੋਰ ਨਾਲ ਵਿਆਹ ਕਰਵਾ ਕੇ ਉਹਨੂੰ ਆਪਣੇ ਘਰ ਲੈ ਕੇ ਆ ਗਏ। ਅਤੇ ਨਾ ਅਸੀਂ ਪੁੱਛਿਆ ਵੀ ਇਹ ਕੌਣ ਨੇ ਹੈ ਨਾ, ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਐਵੇਂ ਕਰਕੇ ਐਵੇਂ ਸੀਗਾ। ਅਤੇ ਨਾ ਅਤੇ ਉਹਨਾਂ ਨੇ ਉਸੇ ਦਿਨ ਸਾਨੂੰ ਰਾਤ ਨੂੰ ਕੁੱਟ ਮਾਰ ਕੇ ਬਾਹਰ ਕੱਢਤਾ, ਮੈਨੂੰ ਅਤੇ ਮੇਰੀ ਦਾਦੀ ਜੀ ਨੂੰ ਅਤੇ ਮੇਰੀ ਦੋਨੇ ਭੈਣਾਂ ਨੂੰ। ਅਤੇ ਅਸੀਂ ਬਹੁਤ ਮਿੰਨਤਾਂ ਕਰੀਆਂ ਵੀ ਸਾਨੂੰ ਬਾਹਰ ਨਾ ਕੱਢੋ ਹੈ ਨਾ। ਬਹੁਤ ਜ਼ਿਆਦਾ ਅਸੀਂ ਰੋਏ, ਉਹ ਕਰਿਆ। ਮੇਰੀ ਦਾਦੀ ਜੀ ਨੇ ਵੀ ਬਹੁਤ ਮਿੰਨਤਾਂ ਕੱਢੀਆਂ, ਪੈਰ ਵੀ ਫੜੇ, ਪਰ ਉਹਨਾਂ ਨੇ ਇੱਕ ਨਹੀਂ ਸੁਣੀ ਹੈਗੀ, ਸਾਨੂੰ ਬਾਹਰ ਕੱਢਤਾ। ਸਾਡਾ ਸਾਰਾ ਸਮਾਨ ਚੱਕ ਕੇ ਬਾਹਰ ਮਾਰਾ ਅਤੇ ਆਪ ਅੰਦਰੋਂ ਨਾ ਗੇਟ ਲਗਾ ਕੇ ਆਪ ਆਰਾਮ ਨਾਲ ਪੈ ਗਏ। ਮੈਂ ਅਤੇ ਮੇਰੇ ਦਾਦੀ ਜੀ ਅਤੇ ਮੇਰੀ ਭੈਣਾਂ ਅਸੀਂ ਗੇਟ ਦੇ ਬਾਹਰ ਹੀ ਬੈਠੇ ਰਹੇ ਅਤੇ ਅਸੀਂ ਬਹੁਤ ਮਿੰਨਤਾਂ ਕਰੀਆਂ। ਅਸੀਂ ਗੁਆਂਢੀਆਂ ਨੂੰ ਵੀ ਕਿਹਾ ਉਹਨਾਂ ਵੀ ਗੇਟ ਖੁਲ੍ਹਵਾ ਦਿਉ, ਸਾਨੂੰ ਅੰਦਰ ਵਾੜ ਦਿਉ, ਪਰ ਕਿਸੇ ਨੇ ਸਾਡੀ ਕੋਈ ਨਹੀਂ ਸੁਣੀ ਹੈਗੀ। ਅਤੇ ਅਸੀਂ ਉੱਥੇ ਸਾਰੀ ਰਾਤ ਬਾਹਰ ਬੈਠ ਕੇ ਕੱਢੀ ਅਤੇ ਸਾਨੂੰ ਬਹੁਤ ਔਖਾ ਹੋਇਆ ਰਾਤ ਨੂੰ ਹੈ ਨਾ। ਤਿੰਨ ਮੇਰੇ ਦੋਨੇ ਭੈਣਾਂ ਛੋਟੀਆਂ ਸੀਗੀਆਂ, ਹਜੇ ਉਹਨਾਂ ਨੂੰ ਪਤਾ ਵੀ ਨਹੀਂ ਸੀਗਾ ਇਹਨਾਂ ਚੀਜ਼ਾਂ ਦਾ ਅਤੇ ਉਹਨਾਂ ਨੇ ਐਵੇਂ ਕੀਤਾ। ਅਤੇ ਉਸ ਸਵੇਰੇ ਟਾਈਮ ਜਦੋਂ ਉਹਨਾਂ ਨੇ ਗੇਟ ਖੋਲ੍ਹਿਆ ਅਤੇ ਉਹ ਦੋਨੋਂ ਜਣੇ ਪਤਾ ਨਹੀਂ ਕਿੱਧਰ ਜਾ ਰਹੇ ਸੀਗੇ। ਉਹਨਾਂ ਨੇ ਆਪਣਾ ਸਮਾਨ ਬੰਨ੍ਹਿਆ ਹੋਇਆ ਸੀਗਾ, ਸਾਰਾ ਕੁਛ ਪੈਕ ਕਰਕੇ ਅਤੇ ਉਹ ਚੱਲ ਗਏ ਸੀਗੇ। ਅਤੇ ਅਸੀਂ ਉਹਨਾਂ ਨੂੰ ਪੁੱਛਿਆ ਹੈ ਨਾ, ਉਹਨਾਂ ਨੂੰ ਮਿੰਨਤਾਂ ਵੀ ਕਰੀਆਂ ਉਸ ਟਾਈਮ ਵੀ ਉਹਨਾਂ ਨੇ ਸੁਣੀ ਨਹੀਂ ਹੈਗੀ। ਅਤੇ ਮੇਰੀ ਦਾਦੀ ਜੀ ਕੋਲ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ ਮਰਨ ਤੋਂ ਇਲਾਵਾ। ਮੇਰੀ ਦਾਦੀ ਸਾਨੂੰ ਤਿੰਨਾਂ ਭੈਣਾਂ ਨੂੰ ਲੈ ਕੇ ਨਹਿਰ 'ਚ ਛਾਲ ਮਾਰਨ ਲੱਗੇ ਸੀਗੇ, ਪਰ ਅਸੀਂ ਸੋਚਿਆ ਵੀ ਨਾ, ਅਸੀਂ ਆਪਣੇ ਪੈਰਾਂ 'ਤੇ ਖਲੋਵਾਂਗੇ ਅਤੇ ਅਸੀਂ ਆਪ ਸਭ ਕੁਝ ਕਰਾਂਗੇ, ਆਪਣੀ ਜ਼ਿੰਦਗੀ ਕੱਟਾਂਗੇ। ਅਤੇ ਹਜੇ ਮੇਰੀ ਭੈਣਾਂ ਨੂੰ ਕੁਝ ਨਹੀਂ ਪਤਾ ਸੀਗਾ, ਬਹੁਤ ਛੋਟੀਆਂ ਸੀਗੀਆਂ ਉਹ ਜ਼ਿਆਦਾ ਉਸ ਟਾਈਮ, ਉਹਨਾਂ ਨੂੰ ਇਹਨਾਂ ਗੱਲਾਂ ਦਾ ਬਿਲਕੁਲ ਵੀ ਨਹੀਂ ਪਤਾ ਸੀਗਾ। ਸਾਡੇ ਕੋਲ ਉਸ ਟਾਈਮ ਕੁਝ ਵੀ ਨਹੀਂ ਸੀਗਾ, ਸਿਰਫ ਇੱਕ ਕਿਰਾਇਆ ਤੱਕ ਵੀ ਨਹੀਂ ਸੀਗਾ। ਅਸੀਂ ਐਵੇਂ ਚੱਲ ਗਏ ਸੀਗੇ। ਉਸ ਟਾਈਮ ਅਸੀਂ ਰਾਤ ਦੀ ਰੋਟੀ ਖਾਧੀ ਹੋਈ ਸੀਗੀ ਅਤੇ ਸਵੇਰ ਦਾ ਸਾਨੂੰ ਕੁਝ ਨਹੀਂ ਮਿਲਿਆ ਹੈਗਾ। ਸਾਨੂੰ ਤੁਰਦਿਆਂ ਤੁਰਦਿਆਂ ਨੂੰ ਰਾਤ ਹੋ ਗਈ ਸੀਗੀ ਅਤੇ ਅਸੀਂ ਨਾ ਅੱਗੋਂ ਹੌਲੀ ਹੌਲੀ ਮੇਰੀ ਭੂਆ ਦੇ ਘਰ ਪਹੁੰਚੇ, ਤਾਂ ਸਗੋਂ ਅੱਗੇ ਜਾ ਕੇ ਉਹਨਾਂ ਦਾ ਵੀ ਬੂਹਾ ਲੱਗ ਰਿਹਾ ਸੀਗਾ ਅਤੇ ਉਹ ਵੀ ਕਿਤੇ ਗਏ ਹੋਏ ਸੀਗੇ। ਅਤੇ ਅਸੀਂ ਉਹਨਾਂ ਦੇ ਉੱਥੇ ਆਸੇ ਪਾਸੇ ਵਾਲਿਆਂ ਨੂੰ ਪੁੱਛਿਆ ਵੀ ਮੇਰੀ ਭੂਆ ਜੀ ਕਿੱਧਰ ਗਏ ਨੇ, ਅਤੇ ਉਹ ਕਹਿੰਦੇ ਵੀ ਉਹ ਗਏ ਹੋਏ ਨੇ ਕਿਤੇ। ਅਤੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਕੱਲ੍ਹ ਤੱਕ ਆ ਜਾਣਗੇ। ਅਤੇ ਅਸੀਂ ਸਾਡੀ ਉਮੀਦ ਉੱਥੋਂ ਵੀ ਟੁੱਟ ਗਈ, ਅਸੀਂ ਉੱਥੋਂ ਵੀ ਚੱਲ ਪਏ। ਅੱਗੋਂ ਸਾਨੂੰ ਅਸੀਂ ਥੋੜ੍ਹੀ ਜਿਹੀ ਕੁ ਦੂਰ ਹੀ ਗਏ ਸੀਗੇ। ਉਸ ਟਾਈਮ ਰਾਤ ਵੀ ਕਾਫੀ ਹੋ ਗਈ ਸੀਗੀ, ਅਸੀਂ ਤੁਰੇ ਜਾ ਰਹੇ ਸੀਗੇ ਅਤੇ ਅੱਗੋਂ ਸਾਨੂੰ ਨਾ ਗੁਰਦੁਆਰਾ ਬਾਬਾ ਜੀ ਮਿਲੇ। ਉਹਨਾਂ ਨੇ ਸਾਨੂੰ ਪੁੱਛਿਆ ਨਾ ਤੁਸੀਂ ਕਿੱਥੋਂ ਆਏ ਹੋ, ਕਿੱਥੇ ਨਹੀਂ, ਅਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਐਵੇਂ ਕਰਕੇ ਸਾਡੇ ਨਾਲ ਐਵੇਂ ਹੋਇਆ। ਅਤੇ ਉਹਨਾਂ ਨੇ ਅੱਗੋਂ ਸਾਨੂੰ ਬੁਲਾਇਆ ਉੱਥੇ ਗੁਰਦੁਆਰੇ 'ਚ, ਉਹਨਾਂ ਸਾਨੂੰ ਪਾਣੀ ਪੂਣੀ ਦਿੱਤਾ, ਲੰਗਰ ਛਕਾਇਆ ਅਤੇ ਉਹਨਾਂ ਨੇ ਸਾਨੂੰ ਸਾਡੀ ਸਾਰੀ ਗੱਲ ਸਾਡੇ ਤੋਂ ਸੁਣੀ ਹੈ ਨਾ, ਸਾਨੂੰ ਸਮਝਾਇਆ। ਅਤੇ ਮੇਰੇ ਦਾਦੀ ਜੀ ਨੇ ਕਿਹਾ ਵੀ ਸਾਡੇ ਕੋਲ ਮਰਨ ਤੋਂ ਇਲਾਵਾ ਕੁਛ ਨਹੀਂ ਹੈਗਾ, ਵੀ ਅਸੀਂ ਸਿਰਫ ਇੱਕ ਹੁਣ ਮਰਨਾ ਹੀ ਚਾਹੁੰਦੇ ਹਾਂ। ਅਤੇ ਬਾਬਾ ਜੀ ਨੇ ਸਮਝਾਇਆ ਵੀ ਨਹੀਂ, ਐਵੇਂ ਦਾ ਕੁਝ ਨਹੀਂ ਕਰਨਾ ਹੈਗਾ, ਵੀ ਤੁਹਾਡੇ ਲਈ ਜਿੰਨਾ ਹੋ ਸਕਦਾ ਤੁਸੀਂ ਇੱਥੇ ਰਹੋ ਹੈ ਨਾ, ਇੱਥੇ ਗੁਰੂ ਘਰ ਦੀ ਸੇਵਾ ਕਰੋ। ਇੱਥੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ, ਤੁਸੀਂ ਇੱਥੇ ਆਪਣੀ ਸੇਵਾ ਕਰੋ, ਲੰਗਰ ਛਕੋ, ਤੁਹਾਨੂੰ ਅਸੀਂ ਸਾਰਾ ਕੁਝ ਦੇਵਾਂਗੇ। ਪਰ ਨਾ, ਅਸੀਂ ਮੇਰੇ ਦਾਦੀ ਜੀ ਕਹਿੰਦੇ ਵੀ ਨਹੀਂ, ਮੈਂ ਤਿੰਨ ਕੁੜੀਆਂ ਨੂੰ ਕੁੜੀਆਂ ਨੂੰ ਕਿਸ ਤਰ੍ਹਾਂ ਪਾਲਾਂਗੀ, ਵੀ ਇਹਨਾਂ ਦਾ ਮੈਂ ਬੋਝ ਕਿਵੇਂ ਚੱਕਾਂਗੀ। ਬਾਬਾ ਜੀ ਨੇ ਕਿਹਾ ਵੀ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਵੀ ਅਸੀਂ ਹੈਗੇ ਹਾਂ ਹੈ ਨਾ, ਵੀ ਕੋਈ ਨਾ ਕੋਈ ਤੁਹਾਡੀ ਮਦਦ ਕਰੂਗਾ। ਪਰ ਨਹੀਂ, ਅਤੇ ਮੇਰੇ ਦਾਦੀ ਜੀ ਨੇ ਸੋਚਿਆ ਵੀ ਨਹੀਂ, ਮੈਂ ਆਪਣੇ ਪੋਤੇ, ਤਿੰਨੇ ਪੋਤਿਆਂ ਨੂੰ ਉਹਨਾਂ ਦੇ ਪੈਰਾਂ 'ਤੇ ਖੜ੍ਹਾ ਕਰਾਂਗੀ। ਅਤੇ ਅੱਜ ਅਸੀਂ ਉਹਨਾਂ ਦੀ ਮੁਕੰਮਲ ਅਸੀਂ ਇਸ ਮੁਕਾਮ 'ਤੇ ਆਏ ਹਾਂ ਵੀ ਅਸੀਂ ਇੰਨਾ ਕੁ ਕਰ ਸਕਦੇ ਹਾਂ ਵੀ ਅਸੀਂ ਉਹਨਾਂ ਨੂੰ ਬਿਠਾ ਕੇ ਖਵਾਈਏ, ਕਿ ਸਾਡੇ ਲਈ ਉਸ ਟਾਈਮ ਬਹੁਤ ਔਖਾ ਸੀਗਾ। ਉਹ ਟਾਈਮ ਅਸੀਂ ਇਕੱਲਿਆਂ ਨੇ ਬਹੁਤ ਔਖਾ ਟਾਈਮ ਕੱਢਿਆ ਉਹ। ਧੰਨਵਾਦ।